ਫਤਿਹ ਸਾਂਝ ਪਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਕੁਦਰਤੀ ਕਰੋਪੀ ਹੋਈ ਹੈਗੀ, ਇਹ ਕਿਸੇ ਤੇ ਵੀ ਹੋ ਸਕਦੀ ਹੈ। ਅੱਜ ਲਗਭਗ ਅੱਧਾ ਪੰਜਾਬ ਪਾਣੀ 'ਚ ਡੁੱਬਿਆ ਪਿਆ ਹੈਗਾ ਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਭੈਣਾਂ ਭਾਈਆਂ ਨਾਲ ਖੜੀਏ। ਇਹ ਮੌਕਾ ਉਹਨਾਂ ਨਾਲ ਖੜਨ ਦਾ ਹੈ ਤੇ ਅੱਜ ਸਾਨੂੰ ਲਗਾਤਾਰ ਤੀਜਾ ਦਿਨ ਹੈ। ਸਾਰਾ ਨਗਰ ਸਾਡੇ ਨਾਲ ਹੈ, ਸਾਰੇ ਅਸੀਂ ਰਲ ਮਿਲ ਕੇ ਪਿੰਡ ਚੋਂ ਉਗਰਾਹੀ ਇਕੱਠੀ ਕਰ ਰਹੇ ਹੈਗੇ ਤੇ ਲਗਭਗ ਸਾਡਾ ਸਾਰਾ ਪਿੰਡ ਪੂਰਾ ਹੋ ਗਿਆ। ਪਿੰਡ ਨੇ ਦਿਲ ਖੋਲ੍ਹ ਕੇ ਦਾਨ ਦਿੱਤਾ ਹੈ। ਸਾਨੂੰ ਉਨੀ ਆਸ ਨਹੀਂ ਸੀ ਜਿੰਨਾ ਪਿੰਡ ਨੇ ਸਾਨੂੰ ਦਾਨ ਦਿੱਤਾ, ਜਿੰਨਾ ਸਾਨੂੰ ਮੋਹ ਪਿਆਰ ਦਿੱਤਾ ਸਾਰੇ ਨਗਰ ਨੇ। ਇਸ ਤੋਂ ਬਾਅਦ ਹੁਣ ਸਾਡਾ ਇਹ ਇੱਕ ਵਾਰੀ ਸਾਰਾ ਕਲੈਕਟ ਕਰਕੇ ਅਸੀਂ ਜਿਹਨੂੰ ਪੈਸੇ ਨਹੀਂ ਦੇ ਸਕਿਆ, ਉਹਨੇ ਸਾਨੂੰ ਕਣਕ ਦਿੱਤੀ, ਦਾਣੇ ਪਾਏ। ਮਤਲਬ ਕਿ ਕੋਈ ਵੀ ਨਹੀਂ ਭੱਜਿਆ ਗਾ ਪੈਸੇ ਦੇਣ ਤੋਂ, ਜਾਂ ਜੇ ਪੈਸੇ ਨਹੀਂ ਤਾਂ ਅਗਲੇ ਨੇ ਕਣਕ ਦਿੱਤੀ। ਇਸ ਤੋਂ ਅਗਲਾ ਟੀਚਾ ਹੁਣ ਸਾਡਾ ਇਹ, ਇੱਕ ਵਾਰੀ ਸਾਰਾ ਰਾਸ਼ਨ ਇਕੱਠਾ ਕਰਕੇ, ਜੋ ਸਾਡੇ ਕੋਲ ਮਾਇਆ ਇਕੱਠੀ ਕਰਕੇ, ਉਸ ਤੋਂ ਬਾਅਦ ਅਸੀਂ ਜਿਵੇਂ ਜਿਹੜੇ ਇਲਾਕੇ 'ਚ ਪਾਣੀ ਉਤਰੂਗਾ, ਅਸੀਂ ਸਾਰੇ ਇਸੇ ਤਰ੍ਹਾਂ ਬਣੇ ਬਣਾਏ ਉੱਥੇ ਜਾਵਾਂਗੇ, ਕੀ ਲੋਕੇਸ਼ਨ ਹੈ, ਕੀ ਗੱਲਬਾਤ ਹੈ, ਉਸ ਹਿਸਾਬ ਨਾਲ ਉਸ ਪੈਸੇ ਨੂੰ ਉੱਥੇ ਖਰਚ ਕੀਤਾ ਜਾਊਗਾ।
ਦੇਖਿਆ ਜਾਊਗਾ ਕੀ ਹਾਲਾਤ ਹੈ।
ਆਪਕਾ ਜੋ ਰੁਪਿਆ ਉਹ ਖਰਚ ਕੀਤਾ ਜਾਊ। ਜੇ ਕਿਸੇ ਪਾਸੇ ਹਰੇ ਚਾਰੇ ਤੂੜੀ ਦੀ ਘਾਟ, ਉੱਥੇ ਉਹ ਦਿੱਤੀ ਜਾਊ, ਕਿਤੇ ਕਰਾਹ ਲਾਉਣਾ, ਤੇਲ ਦੀ ਲੋੜ ਹੈ ਤਾਂ ਉਹ ਦਿੱਤਾ ਜਾਊ। ਤੇ ਲਗਭਗ ਪਿੰਡ ਵਿੱਚੋਂ ਵੀ ਅਸੀਂ ਟਰੈਕਟਰ ਲੈ ਕੇ ਜਾਵਾਂਗੇ, ਕਰਾਹ ਲਾਉਣ ਨੂੰ ਲੋੜ ਪਈ ਤਾਂ ਪਿੰਡੋਂ ਹੀ ਟਰੈਕਟਰ ਵੀ ਲੈ ਕੇ ਜਾਵਾਂਗੇ ਤੇ ਉਹਨਾਂ ਤੇਲ ਵੀ ਸਾਡਾ ਆਪਦਾ ਹੀ ਹੋਊਗਾ।
ਇਹ ਇਸ ਤਰ੍ਹਾਂ ਕਰ ਰਹੇ ਨੇ, ਤੁਸੀਂ ਕਰ ਰਹੇ ਹੋ, ਤਾਂ ਲੱਗਦਾ ਨਹੀਂ ਕੁਝ ਪਿੰਡ ਹੈਗੇ ਨੇ, ਉਹਨਾਂ ਨੂੰ ਬਿਲਕੁਲ ਜਿੰਨਾ ਕੁ ਬਣਦਾ ਸਹਿਯੋਗ ਦੇਣਾ ਚਾਹੀਦਾ ਇਸ ਟਾਈਮ?
ਨਹੀਂ, ਬਿਲਕੁਲ ਜੀ ਦੇਣਾ ਚਾਹੀਦਾ। ਮੇਰੇ ਮੁਤਾਬਕ ਇਹੋ ਜਿਹਾ ਕੋਈ ਪਿੰਡ ਹੀ ਨਹੀਂ ਹੈਗਾ ਪੰਜਾਬ 'ਚ ਜਿਹੜਾ ਹੜ੍ਹ ਦੀ ਮਾਰ ਤੋਂ ਬਚਿਆ ਤੇ ਉਹਨੇ ਪੈਸੇ ਨਾ ਇਕੱਠੇ ਕਰੇ ਹੋਣ। ਕਿਉਂ ਲੋਕ ਦੁੱਖ ਸੁੱਖ 'ਚ ਭੈਣ ਭਾਈ ਨੇ ਆਪਣੇ, ਪੰਜਾਬ ਹੀ ਹਰੇਕ ਨਾਲ ਤੇ ਖੜਦਾ ਹੈ। ਅੱਜ ਸਾਡੇ ਨੂੰ ਸਾਡੀ ਲੋੜ ਹੈ ਤਾਂ ਸਾਡਾ ਵੱਧ ਚੜ੍ਹ ਕੇ ਹਿੱਸਾ ਪਾਉਣ ਦੀ ਲੋੜ ਹੈ। ਅੱਜ ਤੱਕ ਅਸੀਂ ਸਾਡਾ ਤੁਹਾਡਾ ਨਹੀਂ ਦੇਖਿਆ ਪੰਜਾਬ ਨੇ ਕਦੇ ਵੀ, ਪਰ ਅੱਜ ਮਾਰ ਜ਼ਿਆਦਾ ਪੈ ਗਈ। ਤਾਂ ਹੀ ਮੈਂ ਇਹ ਵੀ ਸਾਡੇ ਨੂੰ ਸਾਡੀ ਲੋੜ ਹੈ ਤਾਂ ਵੱਧ ਚੜ੍ਹ ਕੇ ਹਿੱਸਾ ਪਾਓ, ਅਸੀਂ ਹਰੇਕ ਨੂੰ ਇਹ ਗੱਲ ਕਹਿੰਦੇ।
ਨਾ ਨੁਕਸਾਨ ਹੋਇਆ ਪੰਜਾਬ ਦੇ ਲੋਕਾਂ ਦਾ, ਪਰ ਜਿੱਥੇ ਪੰਜਾਬ ਦੇ ਲੋਕ ਖੜੇ ਨੇ, ਮਾਲਵਾ ਬੈਲਟ ਨਾਲ ਵਧੀਆ ਹੈਗੀ ਆ, ਉੱਥੇ ਸਹਿਯੋਗ ਕਰ ਰਹੇ ਹੋ ਤੁਸੀਂ ਸਾਰੇ ਅੱਜ, ਤਾਂ ਕਿਵੇਂ ਰਿਹਾ ਸਹਿਯੋਗ ਪਿੰਡ ਦਾ?
ਅਸੀਂ ਜੀ ਸਾਰੇ ਪਿੰਡ ਦੇ ਵਿੱਚ, ਜਿਵੇਂ ਵੀ ਸਰਪੰਚ ਸਾਹਿਬ ਨੇ ਦੱਸਿਆ, ਅਸੀਂ ਸਾਰਿਆਂ ਨੇ ਟੀਮ ਨੇ ਪਹਿਲਾਂ ਫੈਸਲਾ ਕੀਤਾ ਵੀ ਆਪਾਂ ਨੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਇਹ ਸੁਨੇਹਾ ਪਹੁੰਚਾਉਣਾ ਵੀ ਜਿਹੜੇ ਹੜ੍ਹ ਪੀੜਤਾਂ ਵਾਸਤੇ ਫੰਡ ਹੈ, ਉਹ ਵੱਧ ਤੋਂ ਵੱਧ ਦਿੱਤਾ ਜਾਵੇ। ਅਸੀਂ ਇੱਕ ਲੋਕਾਂ ਦੀ ਦਾਤ ਦਿੰਦੇ ਹਾਂ, ਜਿਨ੍ਹਾਂ ਦੇ ਘਰੇ ਚੁੱਲ੍ਹੇ ਬਹੁਤ ਔਖੇ ਚੱਲਦੇ ਨੇ, ਉਹਨਾਂ ਨੇ ਵੀ ਆਪਦੇ ਘਰੋਂ 10-20 ਰੁਪਏ ਜਿੰਨੇ ਵੀ ਸਰਦਾ ਬਣਦੇ ਸੀ, ਉਹਨਾਂ ਨੇ ਦਿੱਤੇ। ਅਸੀਂ ਜਦੋਂ ਤੋਂ ਦਿੱਲੀ ਧਰਨੇ ਦੇ ਵਿੱਚ ਇਹ ਲੋਕ ਇਕੱਠੇ ਹੋਏ ਨੇ, ਉਦੋਂ ਤੋਂ ਲੈ ਕੇ ਅੱਜ ਤੱਕ ਇਹ ਸਿੱਖਿਆ ਮਿਲੀ ਹੈ ਵੀ ਜੇ ਪੰਜਾਬੀ ਆਪਣੇ ਪੰਜਾਬੀਆਂ ਦੇ ਨਾਲ ਨਹੀਂ ਖੜੂਗਾ ਤਾਂ ਮੰਨ ਲਓ ਇੱਥੇ ਕੋਈ ਵੀ ਸਰਕਾਰਾਂ ਨੇ ਜਾਂ ਕੋਈ ਵੀ ਧੱਕਾ ਕਰਕੇ ਇਹਨਾਂ ਨੂੰ ਜਾਣੀ ਕਿ ਮਾਤ ਨਹੀਂ ਪਾ ਸਕਦਾ। ਹੁਣ ਮੰਨ ਲਓ ਉਹਨਾਂ ਦੇ ਹੜ੍ਹ ਪੀੜਤਾਂ ਦੇ ਵਿੱਚ ਜ਼ਮੀਨਾਂ ਜਿਹੜੀਆਂ ਬਹੁਤ ਜ਼ਿਆਦਾ ਡੁੱਬ ਚੁੱਕੀਆਂ, ਘਰ ਡੁੱਬ ਚੁੱਕੇ ਨੇ। ਅੱਜ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਇੱਕ ਫੈਲੀ ਹੋਈ ਹੈ ਵੀ ਹਰ ਇੱਕ ਪਿੰਡ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ, ਆਪੋ ਆਪਣੇ ਸਾਧਨ ਲੈ ਕੇ ਫੰਡ ਇਕੱਠਾ ਕਰਦੇ ਨੇ। ਕੋਈ ਬੰਦਾ ਹੀ ਹੋਊਗਾ ਜਿਹੜਾ ਬੰਦਾ ਇਸ